ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਦੋ ਚੰਗੀ ਜਾਤ ਬਰੀਡ ਦੀਆਂ ਵੱਛੀਆਂ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੋਨੇ ਕੇ। ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ।
ਠੀਕ ਹੈ ਜੀ, ਦੋ ਨਗ ਆ ਜੀ ਅੱਜ?
ਹਾਂਜੀ ਬਰਾੜ, ਦੋ ਵੱਛੀਆਂ ਆਪਣੇ ਕੋਲ, ਖੀਰੀਆਂ ਵੱਛੀਆਂ ਦੋਨੇ ਹੀ ਇਹ।
ਠੀਕ ਆ, ਦੋਨੇ ਗਰੰਟਡ ਖੀਰੀਆਂ ਨੇ?
ਹਾਂਜੀ ਹਾਂਜੀ ਹਾਂ, ਚੈੱਕ ਕਰਾ ਦਾਂਗੇ ਦੰਦ ਵੀ ਆਪਾਂ, ਕੋਈ ਗੱਲ।
ਠੀਕ ਆ, ਪਹਿਲਾਂ ਦੀ ਝੋਲੀ ਦਿਖਾ ਦਈਏ ਇੱਕ ਨੰਬਰ ਦੀ, ਰੁਕਿਓ ਜੀ।
ਝੋਲੇ ਗੁਲਾਬੀ ਥਾਣਾ, ਝੋਲੀਆਂ ਚਾਰ ਚਾਰ ਹੀ ਥਾਣਾ ਬਾਈ।
ਲਓ ਜੀ, ਚਾਰ ਚਾਰ ਥਣ, ਝੋਲੀ ਬਹੁਤ ਖੂਬਸੂਰਤ, ਕੱਲਾ ਕੱਲਾ ਗੁਲਾਬੀ ਥਣ, ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂ, ਨਿਖੜੀਆਂ ਹੋਈਆਂ ਲੈ। ਹਾਂ
ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਹੈ ਜੀ, ਸੰਭੀ ਪਲੀ ਹੈ ਜੀ।
ਹਾਂ।
ਬਾਕੀ ਫੋੜ ਛਾਂਗ ਨਹੀਂ, ਗਰੰਟਡ ਖੀਰੀਆਂ ਹੋਣਗੀਆਂ। ਮਿਲਿਆ ਕੋਈ ਰਿਕਾਰਡ ਵੀਰੇ ਦਾ?
ਨਹੀਂ ਰਿਕਾਰਡ ਬਰਾੜ ਆਉ ਆ ਬੱਚੀਆਂ ਆਪ ਹੀ ਦੱਸ ਦੀਆਂ ਹੁਣ, ਐਵੇਂ ਆਪਾਂ ਕਹਿਣ ਨੂੰ ਕਹਿ ਦਈਏ ਵੀ ਆਹ ਫਲਾਨੇ ਸੀਮਨ ਦੀ ਆ, ਬਾਕੀ ਆ ਚੀਜ਼ ਦੱਸਦੀ ਹੈਗੀ, ਐਵੇਂ ਕੀ ਲੋੜ।
ਸਹੀ ਗੱਲ ਹੈ ਜੀ। ਠੀਕ ਹੈ ਵੀਰੇ, ਤੇ ਡਿਮਾਂਡ ਕੱਲੀ ਕੱਲੀ ਦੀ ਕਰਨੀ ਕਿ ਡਬਲ ਦੀ ਕਰਨੀ ਹੈ ਜੀ ਜੋੜੇ ਦੀ?
ਹਾਂ, ਡਿਮਾਂਡ ਆਪਾਂ ਅੱਧ ਹੀ ਕਰਾਉਣਾ ਹੁੰਦਾ ਆਪਾਂ, ਚਾਹੇ ਆਪਾਂ ਜੋੜੇ ਦੀ ਕਰ ਲਾ ਤੇ ਹਾਂ ਅੱਧ ਹੀ ਕਰਦੇ ਦੇ ਅਗਲਾ ਬਾਏ ਸਾਢੇ ਬਾਰਾਂ ਬਾਰਾਂ।
ਠੀਕ ਹੈ ਜੀ, ਅੱਧ ਹੀ ਕਰਾਉਣਾ ਹੁੰਦਾ, ਸਹੀ ਗੱਲ ਹੈ। ਕੱਲੀ ਦਾ ਹੀ ਦੱਸ ਦੇ ਫਿਰ, ਆਪਾਂ ਤਾਂ ਉਨੇ ਹੀ ਰੱਖਣਾ ਹੁੰਦਾ। ਸਾਢੇ ਬਾਰਾਂ ਬਾਰਾਂ ਦਾ, ਠੀਕ ਹੈ।
ਹਾਂ, ਪੱਚੀ ਹਜ਼ਾਰ ਜੋੜੇ ਦਾ।
ਜੋੜਾ ਜੋੜੇ ਦਾ ਪੱਚੀ ਹਜ਼ਾਰ ਹੋ ਗਿਆ।
ਹਾਂ
ਭਲਾ ਕੋਈ ਸਿੰਗਲ ਲੈ ਲੇ ਚਾਹੇ ਕੋਈ ਜੋੜੇ 'ਚ ਲੈ ਲੇ।
ਹਾਂ, ਸਿੰਗਲ ਦਾ।
ਝੋਲੀ ਇਹਦੀ ਵੀ ਬਹੁਤ ਸੋਹਣੀ ਹੈ ਜੀ, ਥਣ ਕੱਲਾ ਕੱਲਾ ਨਿਖੜਵਾ, ਫੋੜ ਛਾਂਗ ਭੂਰਾ ਵੀ ਨਹੀਂ, ਚਮਕ ਦਮਕ ਵਾਲੀ ਵੱਛੀ ਹੈ ਜੀ।
ਬਾਕੀ ਰਾਜੀ ਰੂਜੀ ਬਹੁਤ ਆ। ਹਾਂ,
ਬਾਕੀ ਚੈੱਕ ਕਰ ਸਕਦੇ ਹੋ ਤੁਸੀਂ।
ਬਾਕੀ ਉਹ ਕੁਆਲਿਟੀ ਇੱਕ ਨੰਬਰ ਆ ਬਾਈ, ਤੇ ਗਾਂ ਦਾ ਅਗਲੇ ਦੀ ਸੇਵਾ ਨਾਲ ਹੀ।
ਸਹੀ ਗੱਲ ਆ, ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ। ਮੇਨ ਗੱਲ ਤਾਂ ਫੋੜ ਛਾਂਗ ਦੀ ਹੁੰਦੀ ਹੈ, ਜਦੋਂ ਉਹ ਵੀਰੇ ਹੈ ਨਹੀਂ ਗੀ ਫਿਰ ਤਾਂ ਕੋਈ ਚੱਕਰ ਨਹੀਂ ਗੀ।
ਹਾਂ ਲੈ
ਤੇ ਬਾਕੀ ਰੰਗ ਪ੍ਰਿੰਟ ਜਾਤ ਬਰੀਡ ਦੀਆਂ ਤੁਹਾਡੇ ਸਾਹਮਣੇ ਛੋਟੇ ਹੀ ਆ ਹਜੇ ਬੱਚੇ, ਕੋਈ ਬਾਹਲੇ ਵੱਡੇ ਨਹੀਂ ਆਪਾਂ ਕਹਿ ਸਕਦੇ, ਸਾਂਭਣ ਵਾਲੀਆਂ ਚੀਜ਼ਾਂ।
ਲੈ
ਬਾ ਸਾਢੇ ਬਾਰਾਂ ਬਾਰਾਂ ਹਜ਼ਾਰ ਰੁਪਈਆ ਡਿਮਾਂਡ ਆ, ਜੋੜਾ ਚੋਂ ਮਾਣ ਤਾਣ ਹੋ ਜੂ ਜੋੜੇ ਚ ਜੀ?
ਹਾਂ, ਹੋ ਜੋੜੇ ਜੋ ਕਰਦਾ ਕੋਈ ਗੱਲ ਨਹੀਂ।
ਠੀਕ ਹੈ ਜੀ, ਜੋੜੇ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜੇ ਕੋਈ ਇਕੱਠੀਆਂ ਲੈ ਜੂ ਤਾਂ ਚਲ ਭਾਅ ਚ ਮਿਲ ਜਾਣਗੀਆਂ, ਫਾਇਦਾ ਹੋ ਜੂ ਕਿਸੇ ਦਾ।
ਹਾਂ ਆਪ ਹਾਂਜੀ ਹਾਂਜੀ, ਦੇ ਦਿਆਂਗੇ ਦੇ ਦਿਆਂਗੇ।
ਤੇ ਬਾਕੀ ਜੇ ਕੱਲੀ ਕੱਲੀ ਲੈਣੀ ਹੈ ਤਾਂ ਬਾਈ ਨਾਲ ਫੋਨ ਤੇ ਗੱਲ ਕਰ ਸਕਦੇ ਆ ਜੀ, ਨੰਬਰ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ ਜੀ। ਧੰਨਵਾਦ।